ਧੂਮਧਾਮ ਨਾਲ ਮੇਲਾ ਲੱਗਿਆ, ਅੱਜ ਲੱਗਿਆ ਆ, ਸੰਗਤਾਂ ਨੂੰ ਲੈ ਕੇ ਕਿਰਪਾ ਹੋਈ ਆ, ਤੇ ਅੱਜ ਕੀ ਕਹਿਣਾ ਚਾਹੋਗੇ?
ਕਿਉਂਕਿ ਦਰਗਾਹ ਬਾਬਾ ਪੰਜ ਪੀਰ, ਇਹ ਦਰਬਾਰ ਜਿਹੜਾ ਹੈ, ਘੱਟ ਤੋਂ ਘੱਟ ਅੱਜ ਤੋਂ ਇੱਕੀ ਸਾਲ ਤੋਂ ਚੱਲ ਰਿਹਾ ਔਰ ਇੱਕੀ ਸਾਲ ਮੈਨੂੰ ਇੱਥੇ ਸੇ ਦਰਬਾਰ ਤੇ ਸੇਵਾ ਕਰਦਿਆਂ ਹੋਏ ਔਰ ਇਸ ਟਾਈਮ ਅਸੀਂ ਤੇਤੀਸਵਾਂ ਉਰਸ ਜਿਹੜਾ ਹੈ, ਉਹ ਮਨਾਉਣ ਜਾ ਰਹੇ ਹਾਂ। ਰਾਤੀ ਮਹਿੰਦੀ ਦੀ ਰਸਮ ਹੋਈ ਸੀ, ਮਹਿੰਦੀ ਡੋਰੀ ਦੀ, ਔਰ ਅੱਜ ਜਿਹੜਾ ਬਾਬਾ ਜੀ ਦਾ ਮੇਲਾ ਹੈ, ਸਾਰੀ ਰਾਤ ਕਵਾਲ ਪ੍ਰੋਗਰਾਮ ਚੱਲੇਗਾ। ਕੱਲ੍ਹ ਭੰਡਾਰਾ ਹੈ। ਭੰਡਾਰਾ ਤਾਂ ਸਾਡਾ ਤਿੰਨ ਦਿਨ ਹੀ ਚੱਲਦਾ, ਚੌਵੀ, ਪੱਚੀ, ਛੱਬੀ ਤਰੀਕ ਨੂੰ। ਔਰ ਸਭ ਤੋਂ ਵੱਡੀ ਚੀਜ਼ ਰਹੀ ਹੈ ਦਰਬਾਰ ਦੀ। ਦਰਬਾਰ ਬਣਿਆ ਕਿਸ ਤਰ੍ਹਾਂ? ਸਭ ਤੋਂ ਪਹਿਲਾਂ ਇਸ ਰੋਡ ਦੇ ਉੱਤੇ, ਸੜਕ ਦੇ ਉੱਤੇ ਐਕਸੀਡੈਂਟ ਬੜੇ ਹੁੰਦੇ ਸੀ। ਇਹ ਐਕਸੀਡੈਂਟ ਬੜੇ ਹੁੰਦੇ ਸੀਗੇ। ਸਭ ਤੋਂ ਪਹਿਲਾਂ ਸਾਡੇ ਪ੍ਰਧਾਨ ਸ਼੍ਰੀ ਵਿਜੇ ਕੁਮਾਰ ਜੀ ਦੀ ਮਾਤਾ ਜੀ, ਭੱਤੋ ਪ੍ਰਧਾਨ ਜੀ ਨੇ ਇੱਥੇ ਸਭ ਤੋਂ ਪਹਿਲਾਂ ਚਿਰਾਗ ਰੱਖਿਆ ਚਿਰਾਗ ਰੱਖਿਆ ਉਹ ਚਿਰਾਗ ਰੋਸ਼ਨ ਕਰਨ ਤੋਂ ਪਸ਼ਚਾਤ ਇੱਥੇ ਦੇ ਜਿਹੜੇ ਉਹ ਬਾਬਾ ਜੀ ਦੀ ਕਿਰਪਾ ਦੇ ਨਾਲ ਜਿਹੜੇ ਐਕਸੀਡੈਂਟ ਹੁੰਦੇ ਸੀਗੇ, ਉਹ ਬੰਦ ਹੋ ਗਏ। ਕਿਰਪਾ ਹੋਈ, ਐਕਸੀਡੈਂਟ ਬੰਦ ਹੋ ਗਏ। ਉਸ ਤੋਂ ਬਾਅਦ ਇਹ ਦ- ਦਰਬਾਰ ਜਿਹੜਾ ਹੈ, ਦਿਨ ਬ ਦਿਨ ਅੱਗੇ ਵੱਧਦਾ ਗਿਆ ਦਰਬਾਰ, ਕਿਉਂਕਿ ਦਰਬਾਰ ਵਧਿਆ ਵੀ ਕਿਸ ਤਰ੍ਹਾਂ ਹੈ? ਸੰਗਤਾਂ ਦੇ ਸਹਿਯੋਗ ਦੇ ਨਾਲ। ਔਰ ਸੰਗਤਾਂ ਵੀ ਕਿਸ ਤਰ੍ਹਾਂ ਜੁੜਦੀਆਂ ਨੇ? ਜਿਨ੍ਹਾਂ ਨੂੰ ਕਿਤੋਂ ਕੁਝ ਮਿਲਦਾ ਹੈ। ਜਿਹੜੀ ਇੱਕ ਵਾਰੀ ਸੰਗਤ ਆਏਗੀ, ਉਹਨੂੰ ਕੋਈ ਅੱਗੇ ਨਜ਼ਰ ਆਏਗਾ, ਉਹ ਦੋ ਨੂੰ ਨਾਲ ਹੋਰ ਲੈ ਕੇ ਆਉਂਦਾ ਹੈ। ਇਸੇ ਤਰ੍ਹਾਂ ਹੀ ਇਹ ਦਰਬਾਰ ਦਿਨ ਬ ਦਿਨ ਅੱਗੇ ਤਰੱਕੀ ਕਰ ਰਿਹਾ ਔਰ ਅੱਜ ਅਸੀਂ ਤੇਤੀਸਵਾਂ ਉਰਸ ਜਿਹੜਾ ਹੈ, ਉਹ ਬਾਬਾ ਜੀ ਦਾ ਮਨਾਉਣ ਜਾ ਰਹੇ ਹਾਂ। ਰਾਤੀ ਮਹਿੰਦੀ ਡੋਰੀ ਦੀ ਰਸਮ ਸੀਗੀ ਔਰ ਅੱਜ ਬਾਬਾ ਜੀ ਦਾ ਮੇਲਾ ਹੈ।
ਬਾਬਾ ਜੀ, ਕੋਈ ਕਵਾਲ ਕਵਾਲ
ਹਾਂਜੀ, ਕਵਾਲ ਜਿਹੜੇ ਸਾਡੇ ਨੇ, ਇਹ ਕੁਝ ਤਾਂ ਲੋਕਲ ਆ ਰਹੇ ਨੇ, ਵਿਸ਼ਾਲ ਕਾਦਰੀ ਹੈਗੇ, ਸਹਾਰਨਪੁਰ ਤੋਂ ਪਾਰਟੀਆਂ ਆ ਰਹੀਆਂ ਨੇ, ਬਟਾਲੇ ਤੋਂ ਪਾਰਟੀਆਂ ਆ ਰਹੀਆਂ ਨੇ। ਮਤਲਬ ਪ੍ਰੋਗਰਾਮ ਜਿਹੜੇ ਫਿਰ ਵੀ ਆਈ ਪੀ ਜਿਹੜੇ ਹੈ, ਉਹ ਵੀ ਆਉਂਦੇ ਨੇ ਇੱਥੇ ਦਰਬਾਰ ਦੇ ਵਿੱਚ। ਸੰਗਤ ਜਿਹੜੀ ਹੈ ਦਰ ਅ, ਮਹਿਫਿਲ ਦੇ ਅੰਦਰ ਘੱਟ ਤੋਂ ਘੱਟ ਤਿੰਨ ਚਾਰ ਹਜ਼ਾਰ ਰੁਪਏ ਹਜ਼ਾਰ ਆਦਮੀ ਦਾ ਇਕੱਠ ਇਕੱਠਾ ਹੁੰਦਾ ਹੈ। ਔਰ ਉਸ ਦੇ ਨਾਲ ਨਾਲ ਇਹ ਦਰਬਾਰ ਜਿਹੜਾ ਹੈ, ਇੱਥੇ ਸਰਪ੍ਰਸਤ ਮਹੰਤ ਸ਼੍ਰੀ ਵਿਜੇ ਕੁਮਾਰ ਜੀ ਔਰ ਇਸ ਵਕਤ ਉਹਨਾਂ ਦੇ ਸੁਪੁੱਤਰ ਸੂਰਜ ਮਲਿਕ ਔਰ ਪਾਰਸ ਮਲਿਕ, ਜਿਹੜੇ ਕਿ ਦਰਬਾਰ ਨੂੰ ਇਹ ਸ਼ੋਭਾ ਵਧਾ ਰਹੇ ਨੇ, ਦਰਬਾਰ ਨੂੰ ਅੱਗੇ ਵਧਣ ਦੀ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਬਾਬਾ ਜੀ, ਗੱਦੀ ਨਸ਼ੀਨ?
ਦੇਖੋ ਜੀ, ਗੱਦੀ ਨਸ਼ੀਨ ਦਾ ਜਿੱਥੇ ਤੱਕ ਸਵਾਲ ਹੈ, ਗੱਦੀ ਨਸ਼ੀਨ ਤਾਂ ਸਾਡੇ ਆਪ ਬਾਬਾ ਜੀ ਨੇ।
ਇਹ ਤੇ ਨਦਾਨ ਇੱਕ ਬੱਚਾ ਹੈ, ਨਦਾਨ ਜਿਹਾ।
ਨਾਮ?
ਔਰ ਮੇਰਾ ਨਾਂ ਹੈਗਾ ਜੀ ਭਗਤ ਸੁਖਦੇਵ, ਜਿਹੜਾ ਕਿ ਮੈਂ ਇੱਥੇ ਇੱਕੀ ਸਾਲਾਂ ਤੋਂ ਦਰਬਾਰ ਤੇ ਸੇਵਾ ਕਰ ਰਿਹਾ।
ਅੱਜ ਦੇ ਯੁੱਗ ਨੂੰ ਤੁਸੀਂ ਕੀ ਮੈਸੇਜ ਦੋਗੇ ਜਿਹੜਾ ਕੁਰਾਹੇ ਪੈ ਚੁੱਕਾ ਹੈ, ਨਸ਼ੇ ਦੀ ਦਲਦਲ 'ਚ ਪਏ?
ਦੇਖੋ ਜੀ, ਕਿ ਲੈਂਦੇ ਨੇ, ਮੈਂ ਅੱਜ ਦੇ ਯੂਥ ਨੂੰ ਸਿਰਫ ਇੱਕੋ ਹੀ ਮੈਸੇਜ ਦੇਣਾ ਚਾਹਾਂਗਾ ਆਪ ਦੀ ਰਾਹੀਂ ਕਿ ਜਿਹੜਾ ਇਸ ਵਕਤ ਇਹ ਨਸ਼ਿਆਂ ਦੇ ਵਿੱਚ ਪਿਆ ਦਾ, ਇਹ ਨਸ਼ਿਆਂ ਨੂੰ ਛੱਡਣ, ਕਿਸੇ ਧਰਮ ਸਥਾਨ ਦੇ ਨਾਲ ਜੁੜਨ। ਅਸੀਂ ਇਹ ਨਹੀਂ ਕਹਿੰਦੇ ਕਿ ਖਾਲੀ ਇੱਥੇ ਦਰਬਾਰ ਤੇ ਆਓ, ਨਹੀਂ, ਜਿਸ ਨੂੰ ਵੀ ਮੰਨਦੇ ਨੇ ਉਹਦੇ ਨਾਲ ਜੁੜਨ, ਤਾਂ ਕਿ ਉਹਦੇ ਨਾਲ ਜੁੜਨਗੇ, ਉਧਰ ਦੀਆਂ ਗੱਲਾਂ ਸੁਣਨਗੇ, ਅੱਛੀਆਂ ਗੱਲਾਂ ਉਹਨਾਂ ਦੇ ਕ- ਪੈ- ਪੈਣਗੀਆਂ, ਉਹ ਉਹਨਾਂ ਨੂੰ ਮੰਨਣਗੇ, ਤਾਂ ਕਿ ਇਹ ਨਸ਼ਿਆਂ ਤੋਂ ਦੂਰ ਹੋਣ, ਕਿ ਇਹਨਾਂ ਨਸ਼ਿਆਂ ਦੇ ਸਿਵਾਏ ਸਰਵਨਾਸ਼ ਤੇ ਹੋਰ ਕੁਛ ਨਹੀਂ। ਅਗਰ ਇਹਨਾਂ ਨਾਲ ਜੁੜਨਗੇ ਤੇ ਇਸ ਤੋਂ ਉੱ- ਉੱਪਰ ਉੱਠਣਗੇ।
ਜੈਕਾਰਾ ਲਾਓ ਜੀ।
ਜੈਕਾਰਾ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਯਾ ਫਰੀਦ ਹੱਕ ਫਰੀਦ, ਯਾ ਫਰੀਦ, ਯਾ ਫਰੀਦ, ਜੈਕਾਰਾ ਬਾਬਾ ਜੀ ਦਾ।